ਨਗਰ ਨਿਗਮ ਕਰਮਚਾਰੀ ਯੂਨੀਅਨ ਜੋ ਮੁਲਾਜ਼ਮਾਂ ਦੀ ਜਥੇਬੰਦੀ ਹੈ, ਲੰਬੇ ਸਮੇਂ ਤੋਂ ਇਹਦਾ ਚੋਣ ਜਿਹੜਾ ਵਾ 2 ਸਾਲ ਕਰੀਬ ਹੋ ਗਏ ਸੀ, ਜਦ ਕਿ ਅਸੀਂ 1 ਸਾਲ ਬਾਅਦ ਇਹਦਾ ਚੋਣ ਕਰਦੇ ਹਾਂ। ਤਾਂ ਅੱਜ ਦੁਬਾਰਾ ਤੋਂ ਫਿਰ ਯੂਨੀਅਨ ਦਾ ਗਠਨ ਕੀਤਾ ਗਿਆ ਵਾ, ਜਿਹਦੇ ਵਿੱਚ ਅਸੀਂ ਦੋ ਵਾਈਸ ਚੇਅਰਮੈਨ ਵੀਰ ਮਦਨ ਲਾਲ ਜੋਤ ਜੀ ਅਤੇ ਨੀਰਜ ਸੁਭਾਊ ਜੀ ਨੂੰ ਲਾਇਆ ਵਾ। ਯੂਨੀਅਨ ਦਾ ਜਿਹੜਾ ਪ੍ਰਧਾਨ ਹੈ ਵੀਰ ਵਿੱਕੀ ਰੇਹਲਾ ਜੀ ਨੂੰ ਲਾਇਆ ਵਾ। ਇਹਨਾਂ ਦਾ ਨਾਲ ਦੋ ਸੀਨੀਅਰ ਵਾਈਸ ਪ੍ਰਧਾਨ ਜਿਹੜੇ ਆ, ਜਿਹਦੇ ਵਿੱਚ ਵੀਰ ਪਿੰਕਾ ਚੰਡਾਲੀਆ ਜੀ ਅਤੇ ਵੀਰ ਸੁਭਾਸ਼ ਸੋਦੇ ਜੀ ਨੂੰ ਸੀਨੀਅਰ ਵਾਈਸ ਪ੍ਰਧਾਨ ਨਿਯੁਕਤ ਕੀਤਾ ਵਾ। ਨਾਲ ਤਿੰਨ ਵਾਈਸ ਪ੍ਰਧਾਨ ਲਾਏ ਆ, ਜਿਹਦੇ ਵਿੱਚ ਵੀਰ ਰਜੇਸ਼ ਟਾਕ ਜੀ, ਬਬਲੂ ਧਿੰਗਾਨ ਜੀ ਅਤੇ ਉਹਨਾਂ ਦੇ ਨਾਲ ਕਿਹੜੇ ਲਾਏ ਸੀ ਤੁਸੀਂ? ਸ਼ਨੀ ਭੱਟੀ ਜੀ ਨੂੰ ਵਾਈਸ ਪ੍ਰਧਾਨ ਜਿਹੜਾ ਵਾ ਉਹ ਨਿਯੁਕਤ ਕੀਤਾ ਜਾਂਦਾ ਵਾ ਅਤੇ ਜਨਰਲ ਸਕੱਤਰ ਜਿਹੜਾ ਵਾ ਸੁਮਿਤ ਚੌਟਾਲਾ ਜੀ ਨੂੰ ਅਤੇ ਯੂਨੀਅਨ ਦਾ ਜਿਹੜਾ ਕੈਸ਼ੀਅਰ ਆ ਵੀਰ ਵਰੁਣ ਰਾਜ ਜੀ ਨੂੰ ਜਿਹੜਾ ਵਾ ਨਿਯੁਕਤ ਕੀਤਾ ਗਿਆ ਵਾ। ਇਹਦੇ ਨਾਲ ਨਾਲ ਸਕੱਤਰ ਅਤੇ ਜੁਆਇੰਟ ਜਿਹੜੇ ਆ ਸਕੱਤਰ ਨਿਯੁਕਤ ਕੀਤੇ ਆ। ਤਾਂ ਸਭ ਤੋਂ ਪਹਿਲਾਂ ਨਵ ਨਿਯੁਕਤ ਟੀਮ ਨੂੰ ਵਧਾਈ ਦਿੰਦਾ ਮੈਂ ਔਰ ਇਹ ਆਸ ਵੀ ਕਰਦਾ ਮੈਂ ਕਿ ਇਹ ਜਿਹੜੀ ਟੀਮ ਬਣੀ ਆ, ਇਹ ਟੀਮ ਮੁਲਾਜ਼ਮਾਂ ਦੇ ਭਲਾਈ ਦੇ ਲਈ, ਮੁਲਾਜ਼ਮਾਂ ਦੇ ਜਿਹੜੇ ਰੁਕੇ ਹੋਏ ਕੰਮ ਹੈ ਉਹ ਪਹਿਲ ਦੇ ਆਧਾਰ ਤੇ ਕਰਾਉਣਗੇ, ਜਿਹਦੇ ਵਿੱਚ ਲੰਬੇ ਸਮੇਂ ਤੋਂ ਜਿਹੜੇ ਲੋਕ ਸਾਡੇ ਵੀਰ ਜਿਹੜੇ ਮੁਲਾਜ਼ਮ ਹੈ ਕੰਮ ਕਰ ਰਹੇ ਸੀ, ਉਹ ਭਾਵੇਂ ਓਵਰਏਜ ਹੋ ਚੁੱਕੇ ਆ, ਕੱਚੇ ਮੁਲਾਜ਼ਮ ਹੈ, ਮਾਲੀ ਬੇਲਦਾਰ ਹੈ, ਸਫਾਈ ਸੇਵਕ ਹੈ, ਸੀਵਰਮੈਨ ਹੈ, ਡਰਾਈਵਰ ਹੈ। ਉਹਨਾਂ ਤੋਂ ਇਲਾਵਾ ਇਹ ਮੁਲਾਜ਼ਮਾਂ ਦੀ ਜਿਹੜੀਆਂ ਸਮੱਸਿਆਵਾਂ ਬਹੁਤ ਵੱਡੇ ਪੱਧਰ ਤੇ ਆ, ਜਿਨ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੀ ਜਿਹੜੀ ਨਵ ਨਿਯੁਕਤ ਟੀਮ ਹੈ, ਇਹ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਹੱਕਾਂ ਦੀ ਲੜਾਈ ਲੜੇਗੀ ਔਰ ਜਿਹੜੇ ਲੰਬੇ ਸਮੇਂ ਤੋਂ ਰੁਕੇ ਹੋਏ ਕੰਮ ਆ ਮੁਲਾਜ਼ਮਾਂ ਦੇ, ਉਹ ਪੂਰੇ ਕਰਾਉਣਗੇ ਔਰ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਾਉਣ ਦੇ ਵਿੱਚ ਵੀ ਅਹਿਮ ਰੋਲ ਜਿਹੜਾ ਵਾ ਅਦਾ ਕਰੇਗੀ। ਤਾਂ
ਕਿਸ ਤਰ੍ਹਾਂ ਨਿਭਾਓਗੇ, ਕੀ ਕਹਿਣਾ ਚਾਹੁੰਦੇ ਹੋ?
ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੇਸ਼ਠ ਨਰੇਸ਼ ਧਗਾਨ ਜੀ ਨੇ ਜੋ ਮੈਨੂੰ ਅੱਜ ਜ਼ਿੰਮੇਵਾਰੀ ਦਿੱਤੀ ਆ ਔਰ ਪਹਿਲਾਂ ਵੀ ਮੈਂ ਜ਼ਿੰਮੇਵਾਰੀ ਨਿਭਾ ਰਿਹਾ ਵਾਂ, ਆਪਣੇ ਸੱਚੇ ਦਿਲੋਂ ਇਹ ਜ਼ਿੰਮੇਵਾਰੀ ਨਿਭਾਊਂਗਾ। ਜਿੱਥੇ ਵੀ ਸਮਾਜ ਦਾ ਕੋਈ ਕੰਮ ਹੋਇਆ, ਪਹਿਲ ਦੇ ਆਧਾਰ ਤੇ ਕਰਾਵਾਂਗੇ। ਔਰ ਮੈਂ ਦਿਲ ਦੀ ਗਹਿਰਾਈਆਂ ਵਿੱਚੋਂ ਵੀਰ ਸ਼੍ਰੇਸ਼ਠ ਨਰੇਸ਼ ਧਗਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਔਰ ਧੰਨਵਾਦ ਕਰਦਾ ਉਹਨਾਂ ਦਾ, ਉਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ। ਧੰਨਵਾਦ।